ਕੇਂਦਰ ਸਰਕਾਰ ਦੇ ਨਵੇਂ ਪ੍ਰੋਜੈਕਟ ਨੂੰ ਲੈ ਕੇ ਪਿੰਡੂ ਖੇਤਰ ਦੀਆਂ ਔਰਤਾਂ ਵਿੱਚ ਵੱਖ ਹੀ ਚਾਹ ਦੇਖਣ ਨੂੰ ਮਿਲਿਆ ਹੈ ਉਸ ਪ੍ਰੋਜੈਕਟ ਦਾ ਨਾਮ ਹੈ ਡਰੋਨ ਤੀ ਜਿਸ ਦੇ ਤਹਿਤ ਦੇਸ਼ ਭਰ ਦੇ ਸੂਬਿਆਂ ਵਿੱਚੋਂ ਔਰਤਾਂ ਤੇ ਲੜਕੀਆਂ ਦੀ ਚੋਣ ਕੀਤੀ ਗਈ ਹੈ ਉਹਨਾਂ ਨੂੰ ਇੱਕ ਵਿਸ਼ੇਸ਼ ਡਰੋਨ ਸਿਖਲਾਈ ਖੇਤਾਂ ਵਿੱਚ ਦਵਾਈ ਸਪਰੇਅ ਕਰਨ ਲਈ ਦਿੱਤਾ ਜਾ ਰਿਹਾ ਹੈ ਇਹ ਹੀ ਨਹੀਂ ਹੁਣ ਚੁਣੀਆਂ ਗਈਆਂ ਔਰਤਾਂ ਨੂੰ ਮੁਫਤ ਬਿਨਾ ਕਿਸੇ ਪੈਸੇ ਦੇ ਲੱਖਾਂ ਰੁਪਏ ਦੀ ਕੀਮਤ ਦੇ ਡਰੋਨ ਵੀ ਦਿੱਤੇ ਗਏ ਨੇ ਤੁਹਾਨੂੰ ਦੱਸ ਦਈਏ ਡਰੋਨ ਦੀਦੀ ਲਈ ਜੁਨੀਆਂ ਗਈਆਂ ਪਿੰਡਾਂ ਦੀਆਂ ਔਰਤਾਂ ਨੂੰ ਪਹਿਲਾਂ ਹਰਿਆਣਾ ਵਿੱਚ ਟ੍ਰੇਨਿੰਗ ਲਈ ਭੇਜਿਆ ਗਿਆ ਸੀ ਮੁਰ ਉਹਨਾਂ ਨੂੰ ਮੁਫਤ ਡਰੋਨ ਦਿੱਤੇ ਗਏ ਨੇ ਹੁਣ ਉਹਨਾਂ ਨੂੰ ਡਰੋਨ ਰਾਹੀਂ ਕਿਵੇਂ ਫਸਲਾਂ ਤੇ ਦਵਾਈ ਸਪਰੇਅ ਕਰਨੀ ਹੈ ਇਸ ਦੀ ਵਿਸ਼ੇਸ਼ ਸਿਖਲਾਈ ਪੰਜਾਬ ਦੇ ਪਿੰਡਾਂ ਵਿੱਚ ਦਿੱਤੀ ਜਾ ਰਹੀ ਹੈ ਆਪਣਾ ਨਾਮ ਦੱਸੋ ਹਾਂਜੀ ਮੇਰਾ ਨਾਮ ਗੁਰਬਖਸ਼ ਕੋਹੜਾ ਅਚਬ ਚੇਂਜ ਆਇਆ ਸਾਰੇ ਇਹਦੇ ਲਈ ਤਾਂ ਸਾਡੇ ਲਈ ਲਾਈਫ 'ਚ ਬਹੁਤ ਚੇਂਜ ਆਇਆ ਕਿਉਂਕਿ ਮੈਂ ਸਿਰਫ ਘਰ ਦਾ ਹੀ ਕੰਮ ਕਰਦੀ ਹੁੰਦੀ ਸੀਗੀ ਤਾਂ ਕੋਈ ਇਹਦੇ ਬਾਰੇ ਨੌਲੇਜ ਨਹੀਂ ਸੀਗੀ ਤੇ ਬਹੁਤ ਵਧੀਆ ਲੱਗਦਾ ਹੈ ਵੀ ਜਾਨੀ ਕਿ ਜਿੱਦਾਂ ਇਹੋ ਚਲਾਵਾਂਗੇ ਹੁਣ ਤਾਂ ਹੋਰ ਵੀ ਵਧੀਆ ਲੱਗੂਗਾ ਤੇ ਹੌਲੀ-ਹੌਲੀ ਕੁਝ ਨਾ ਕੁਝ ਅਸੀਂ ਇਸ ਆਪਣੇ ਆਪ ਨੂੰ ਵਧੀਆ ਮਹਿਸੂਸ ਕਰਦੇ ਆਂ ਵੀ ਅਸੀਂ ਹੋਰ ਵੀ ਤੋਂ ਵਧੀਆ ਵੀ ਕਰ ਸਕਦੇ ਆਂ ਕੀ ਕੋਈ ਖਾਸ ਟ੍ਰੇਨਿੰਗ ਪਹਿਲੇ ਵੀ ਲੈ ਕੇ ਆਏ ਹੋ ਹਾਂਜੀ ਅਸੀਂ ਹਿਸਾਰ ਗਏ ਸੀਗੇ ਤੇ ਉੱਥੇ ਟ੍ਰੇਨਿੰਗ ਲਈ ਸੀ ਸਾਡੇ 10 ਦਿਨ ਦੀ ਟ੍ਰੇਨ ਸੀ ਉੱਥੇ ਵੀ ਤੇ ਉੱਥੇ ਸਾਨੂੰ ਥੋੜੀ ਜਿਹੀ ਨਹੀਂ ਸੀ ਪੱਕੀ ਪ੍ਰਾਪਰ ਨਹੀਂ ਸੀ ਟ੍ਰੇਨਿੰਗ تھی ਇਸ ਕਰਕੇ ਫਿਰ ਸਾਨੂੰ ਹੁਣ ਦੁਬਾਰਾ ਟ੍ਰੇਨਰ ਸੱਦੇ ਆ ਟ੍ਰੇਨਰ ਸੱਦ ਕੇ ਸਾਨੂੰ ਦੁਬਾਰਾ ਟ੍ਰੇਨਿੰਗ ਦਿੱਤੀ ਆ ਜਿਲ੍ਹਿਆਂ-ਜਿਲ੍ਹਿਆਂ ਦੇ ਵਿੱਚ ਤੇ ਅਸੀਂ ਇੱਥੇ ਪੰਜ ਜਣੇ ਇਕੱਠੇ ਹੋ ਕੇ ਆਪਣੇ-ਆਪਣੇ ਜ਼ਿਲ੍ਹੇ ਤੋਂ ਆਏ ਆ ਬਰਦਾਸਪੁਰ ਜ਼ਿਲ੍ਹੇ ਚ ਜ਼ਿਲ੍ਹੇ ਦੇ ਵਿੱਚ ਤਾਂ ਟ੍ਰੇਨਿੰਗ ਇਕੱਠਿਆਂ ਦੀ ਫਿਰ ਸਾਡੇ ਪੰਜ-ਪੰਜ ਜਣੇ ਦੇ ਲਈ ਸਰਕਾਰ ਦਾ ਅਸੀਂ ਥੈਂਕ ਯੂ ਕਰਦੇ ਆ ਮੋਦੀ ਸਰਕਾਰ ਦਾ ਖਾਸ ਕਰਕੇ ਵਧੀਆ ਲੱਗਦਾ ਸਾਨੂੰ ਜਿੱਦਾਂ ਜਾਨੀ ਕਿ ਸਰਕਾਰ ਲੇਡੀਜ਼ ਨੂੰ ਅੱਗੇ ਲਿਆ ਕੇ ਕਰਦੀ ਪਈ ਆ ਤੇ ਹੋਰ ਵੀ ਅਸੀਂ ਆਪਣੇ ਆਮਦਨ ਤੇ ਵਾਧਾ ਪਾ ਸਕਦੇ ਆ ਤੇ ਵਧੀਆ ਲੱਗਦਾ ਸਰ ਜੀ ਸਰਸੀ ਚੋਨੇ ਆ ਬਈ ਪਹਿਲਾਂ ਆਪਣੇ گاਉਂ ਤੇ ਘਰ ਦੇ ਵਿੱਚ ਦੇਖੀਏ ਕਰਕੇ ਦੇਖੀ ਜਾਨਕੀ ਚਾਰ ਪੰਜ ਇਕੱਠੇ ਕਰਕੇ ਦੇਖਾਂਗੇ ਜ਼ਿਮੀਦਾਰ ਇਕੱਠੇ ਕਰਾਂਗੇ ਉਹਨਾਂ ਨੂੰ ਆਪਣਾ ਇਹਦੇ ਬਾਰੇ ਦੱਸਾਂਗੇ ਜਾਣਕਾਰੀ ਦੇਵਾਂਗੇ ਫਿਰ ਇਹਦੇ ਲਈ ਅਸੀਂ ਕੋਈ ਦੱਸਾਂਗੇ ਵੀ ਪਰਮਾਨੈਂਟ ਬੇਸੀਨੀ 1 ਏਕੜ ਦਾ ਰੱਖਿਆ ਆ ਜਾਂ 200 ਜਾਂ 400 ਰੱਖਾਂਗੇ ਤੇ ਫਿਰ ਉਹ ਸਾਹਿਬ ਨਾਲ ਸਾਨੂੰ ਇੰਕਮ ਆਪਣੇ ਹਾਂ ਜੀ ਬੱਕਰੀ ਪਿੰਡ ਤੋਂ ਸ਼ੁਰੂ ਕਰਾਂਗੇ ਤੁਹਾਡੇ ਲਈ ਕੋਈ ਇਹੋ ਜਿਹੀ ਬੰਦਿਸ਼ ਨਹੀਂ ਕੀਤੀ ਤੁਸੀਂ ਆਪਣੇ ਪਿੰਡ ਜੀ ਕਰਦਾ ਜਾਂ ਨਹੀਂ ਸਰ ਕੋਈ ਬੰਦਿਸ਼ ਨਹੀਂ ਹੈਗੀ ਪਿੰਡ ਚ ਸਾਡੇ ਤੇ ਮੈਡਮ ਜਿਹੜਾ ਸਾਨੂੰ ਸਿਖਾ ਲਿਆ ਉਹ ਕਹਿੰਦੇ ਵੀ ਤੁਸੀਂ ਪਿੰਡੋਂ ਬਾਹਰ ਵੀ ਜਾ ਸਕਦੇ ਆ ਜਿੱਦਾਂ ਹੁਣ ਸਾਡੇ ਨਾਲ ਇਹ ਚਾਰਜ ਨੇ ਐਡ ਹੈਗੇ ਆ ਇਹ ਸਾਨੂੰ ਕਹਿ ਦਿੰਦੇ ਨੇ ਵੀ ਸਾਡੇ ਨਾਲ ਜਿਆਦਾ ਸਾਨੂੰ ਏਕੜ ਮਿਲੇ ਆ ਤਾਂ ਤੁਸੀਂ ਸਾਡੇ ਨਾਲ ਸਪਰੇਅ ਕਰਵਾ ਦਿਓ ਤਾਂ ਅਸੀਂ ਇਹਨਾਂ ਨਾਲ ਹੈਲਪਫੁਲ ਹੈਗੀ ਭਾਗ ਵੀ ਹਾਂਜੀ ਭਾਗ ਵੀ ਕਹੂਗਾ ਜਿੱਦਾਂ ਜਿੱਦਾਂ ਸਾਡੇ ਏਡੀਸੀ ਦਫ਼ਤਰ ਤੋਂ ਵੀ ਸਾਨੂੰ ਮੈਸੇਜ ਆਊਗਾ ਕਿਉਂਕਿ ਉਹਨਾਂ ਨਾਲ ਐਗਰੀਕਲਚਰ ਵਾਲੇ ਸਾਰੇ ਨਾਲ ਜੁੜੇ ਆ ਤੇ ਅਸੀਂ ਉਹਨਾਂ ਦੀ ਵੀ ਹੈਲਪਫੁਲ ਜਿਦਾਂ ਕਰਾਂਗੇ ਅਸੀਂ ਹਾਂਜੀ ਆਪਣਾ ਨਾਮ ਦਾ